ਜਿਤ ਰਵੀਐ ਸੁਖ ਸਹਿਜ ਭੋਗ, ਜਿਤ ਰਵੀਐ ਸੁਖ ਸਹਿਜ ਭੋਗ।
ਜਿਤ ਰਵੀਐ ਸੁਖ ਸਹਜ ਭੋਗ, ਜਿਤ ਰਵੀਐ ਸੁਖ ਸਹਜ ਭੋਗ।
ਜਿਤ ਰਵੀਐ ਸੁਖ ਸਹਿਜ ਭੋਗ, ਜਿਤ ਰਵੀਐ ਸੁਖ ਸਹਿਜ ਭੋਗ।
ਕਰ ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ ਨਿਹਾਲਿਆ।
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 ਆਪਣਾ ਦਾਸ ਆਪ ਸੰਭਾਲਿਆ, ਆਪਣਾ ਦਾਸ ਆਪ ਸੰਭਾਲਿਆ।
ਆਪਣਾ ਦਾਸ ਆਪ ਸਮਾਲਿਆ, ਆਪਣਾ ਦਾਸ ਆਪ ਸਮਾਲਿਆ।
ਆਪਣਾ ਦਾਸ ਆਪ ਸੰਭਾਲਿਆ, ਆਪਣਾ ਦਾਸ ਆਪ ਸੰਭਾਲਿਆ।
ਆਪਣਾ ਦਾਸ ਆਪ ਸਮਾਲਿਆ, ਆਪਣਾ ਦਾਸ ਆਪ ਸਮਾਲਿਆ।
ਸੇਜ ਸੁਹਾਵੀ ਰਸ ਬਣੀ, ਸੇਜ ਸੁਹਾਵੀ ਰਸ ਬਣੀ।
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 ਆਏ ਮਿਲੇ ਪ੍ਰਭ ਸੁਖ ਤਣੀ, ਆਏ ਮਿਲੇ ਪ੍ਰਭ ਸੁਖ ਤਣੀ।
ਆਏ ਮਿਲੇ ਪ੍ਰਭ ਸੁਖ ਤਣੀ, ਆਏ ਮਿਲੇ ਪ੍ਰਭ ਸੁਖ ਤਣੀ।
ਆਏ ਮਿਲੇ ਪ੍ਰਭ ਸੁਖ ਤਣੀ, ਆਏ ਮਿਲੇ ਪ੍ਰਭ ਸੁਖ ਤਣੀ।
ਆਏ ਮਿਲੇ ਪ੍ਰਭ ਸੁਖ ਤਣੀ, ਆਏ ਮਿਲੇ ਪ੍ਰਭ ਸੁਖ ਤਣੀ।
ਮੇਰਾ ਗੁਣ ਆਵਗਣ ਨਾ ਵਿਚਾਰਿਆ, ਮੇਰਾ ਗੁਣ ਆਵਗਣ ਨਾ ਵਿਚਾਰਿਆ।
ਮੇਰਾ ਗੁਣ ਅਵਗਣ ਨਾ ਵਿਚਾਰਿਆ, ਮੇਰਾ ਗੁਣ ਅਵਗੁਣ ਨਾ ਵਿਚਾਰਿਆ।
ਮੇਰਾ ਗੁਣ ਆਵਗਣ ਨਾ ਵਿਚਾਰਿਆ, ਮੇਰਾ ਗੁਣ ਆਵਗਣ ਨਾ ਵਿਚਾਰਿਆ।
ਮੇਰਾ ਗੁਣ ਆਵਗੁਣ ਨਾ ਵਿਚਾਰਿਆ, ਮੇਰਾ ਗੁਣ ਆਵਗੁਣ ਨਾ ਵਿਚਾਰਿਆ।
ਪ੍ਰਭ ਨਾਨਕ ਚਰਨ ਪੁਜਾਰਿਆ, ਪ੍ਰਭ ਨਾਨਕ ਚਰਨ ਪੁਜਾਰਿਆ।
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 ਕਰ
ਕਰ ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ ਨਿਹਾਲਿਆ।
ਕਰ ਕਿਰਪਾ ਨਦਰ ਨਿਹਾਲਿਆ, ਕਰ ਕਿਰਪਾ ਨਦਰ ਨਿਹਾਲਿਆ।
ਆਪਣਾ ਦਾਸ ਆਪ ਸੰਭਾਲਿਆ, ਆਪਣਾ ਦਾਸ ਆਪ ਸੰਭਾਲਿਆ।
ਆਪਣਾ ਦਾਸ ਆਪ ਸੰਭਾਲਿਆ, ਆਪਣਾ ਦਾਸ ਆਪ ਸੰਭਾਲਿਆ।
ਮੇਰਾ ਗੁਣ ਅਵਗਣ ਨਾ ਵਿਚਾਰਿਆ, ਮੇਰਾ ਗੁਣ ਅਵਗਣ ਨਾ ਵਿਚਾਰਿਆ।
ਮੇਰਾ ਗੁਣ ਆਵਗਣ ਨਾ ਵਿਚਾਰਿਆ, ਮੇਰਾ ਗੁਣ ਆਵਗਣ ਨਾ ਵਿਚਾਰਿਆ।
ਪ੍ਰਭ ਨਾਨਕ ਚਰਨ ਪੁਜਾਰਿਆ, ਪ੍ਰਭ ਨਾਨਕ ਚਰਨ ਪੁਜਾਰਿਆ।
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 ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜੈਸਾ ਸਤਿਗੁਰ ਦਾ ਤੈ ਸੋਹੀ ਮੈਂ ਡੀਠ।
ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਤ।
ਹਰ ਨਾਮ ਮੰਤਰ ਦੜਾਇਦਾ ਕਟੇ ਹਉਮੈ ਰੋਗ।
ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ।
ਚਲਾਂਗੇ ਉਠ ਨਾਮ ਜਪ ਨਿਸਬਾਸਰਿਆ ਰਾਨ।
ਕਾਰਾ ਤੁਝੇ ਨਾ ਵਿਆਪਏ, ਨਾਨਕ ਮਿਟੇ ਉਪਾਦ।
ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਦਲੇ।
ਬੜੇ ਬੜੇ ਹੰਕਾਰੀਆ
ਨਾਨਕ ਗਰਭ ਗਲੇ।
ਸੋ ਕਹੋ ਢਾਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਾਮ ਨੂਰ ਅਰਸ਼ਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮਹਿ ਪਾਉ।
ਰਾਖ ਲੇਹੁ ਇਹੋ ਬਿਖਾਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮਹਿ ਪਾਉ। ਰਾਖ ਲੇਹੁ ਇਹੋ ਬਿਖਾਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਾਤੇ ਨਾਹੀ ਕੋ ਸੁਖੀ ਤਾ ਕੈ ਪਾਛੈ ਜਾਉ। ਛੋਡ ਜਾਹੇ ਜੋ ਸਗਲ ਕਉ, ਫਿਰ ਫਿਰ ਲਪਟਾਓ। ਕਰਹੁ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ। ਕਰਹੁ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਓ। ਰਾਖ ਲੇਹੁ ਇਹੋ ਬਿਖਾਈ ਜੀਉ, ਦੇਹੁ ਆਪਣਾ ਨਾਉ।